ਤਾਂ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਸਿੱਪੀ ਸ਼ਰਮਾ, ਜਿਨ੍ਹਾਂ ਦੇ ਵੱਲੋਂ ਫੈਸਲਾ ਲਿਆ ਗਿਆ ਹੈ ਆਜ਼ਾਦ ਚੋਣ ਲੜਨ ਦਾ, ਤੇ ਸਾਡੇ ਨਾਲ ਜੁੜ ਚੁੱਕੇ ਆ। ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਮੈਮ। ਕੀ ਕਾਰਨ ਰਹੇ ਨੇ ਕਿ ਤੁਸੀਂ ਚੋਣ ਲੜਨ ਦਾ ਇਹ ਫੈਸਲਾ ਲਿਆ ਹੈ?
ਮੈਮ ਦੇਖੋ, ਕਾਰਨ ਤੇ ਇਹ ਰਿਹਾ ਕਿ ਜਦੋਂ ਸਰਕਾਰ ਸੱਤਾ ਵਿੱਚ ਆਈ ਨਹੀਂ ਸੀ, ਇੱਕ ਪਾਸੇ ਕੇਜਰੀਵਾਲ ਜੀ ਕਹਿੰਦੇ ਸੀ ਵੀ ਤੂੰ ਮੇਰੀ ਭੈਣ ਆ, ਟੈਂਕੀ ਤੋਂ ਨੀਚੇ ਆਇਆ, ਸਭ ਤੋਂ ਪਹਿਲਾਂ ਅਸੀਂ ਤੁਹਾਡੀ ਭਰਤੀ ਕਰਾਂਗੇ। ਅਸੀਂ ਸੋਚਿਆ ਕਿ ਵੀ ਦੋ ਸਰਕਾਰਾਂ ਤੋਂ ਤੰਗ ਆ ਚੁੱਕੇ ਆ, ਸ਼ਾਇਦ ਇਹ ਤੀਜੀ ਸਰਕਾਰ ਆ ਕੇ ਸਾਡੀ ਭਰਤੀ ਕਰ ਦੂਗੀ, ਪਰ ਇਹਨਾਂ ਨੇ ਵੀ ਭਰਤੀ ਤਾਂ ਕੀ ਕਰਨੀ ਸੀ, ਸਾਡੀ ਭਰਤੀ ਹੀ ਰੱਦ ਕਰਤੀ। ਜਦੋਂ ਕਿ ਕੋਰਟ ਦਾ ਫੈਸਲਾ ਵੀ ਸਾਡੇ ਫੇਵਰ 'ਚ ਆਈ ਜੀ, ਪੰਜਾਬ ਦੀ ਓਪੀਨੀਅਨ ਵੀ ਸਾਡੇ ਹੱਕ 'ਚ ਸੀ, ਤੇ ਇੱਕ ਇਹ ਕਹਿੰਦੇ ਸੀ ਵੀ ਛੇ ਮਹੀਨੇ 'ਚ ਅਸੀਂ ਨਸ਼ਾ ਖਤਮ ਕਰ ਦਾਂਗੇ।
ਜੀ।
ਤੁਸੀਂ ਦੇਖੋ, ਨਸ਼ੇ ਦੇ ਦੇ ਦਲਦਲ ਵਿੱਚ ਹੀ ਮੇਰੇ ਹਸਬੈਂਡ ਦੀ ਡੈਥ ਹੋਈ ਆ।
ਜੀ।
ਇਹਨਾਂ ਨੇ ਕੀ ਕੀਤਾ? ਨਾ ਮੇਰੇ ਕੋਲ ਰੁਜ਼ਗਾਰ ਆ, ਨਾ ਮੇਰੇ ਸਿਰ ਤੇ ਛੱਤ ਰਹੀ ਆ, ਮੇਰੇ ਕੋਲ ਖੋਣ ਨੂੰ ਕੁਝ ਵੀ ਨਹੀਂ ਬਚਿਆ ਹੈਗਾ।
ਜੀ।
ਮੈਂ ਆਪ ਇੱਕ ਲੜਾਂ ਨਾ, ਅੱਜ ਮੇਰੇ ਤੇ ਕੰਡੀਸ਼ਨ ਆ, ਕੱਲ ਨੂੰ ਮੇਰੇ ਪੰਜਾਬ ਦੀ ਕਿਸੇ ਵੀ ਧੀ ਭੈਣ ਦੀ ਇਹ ਕੰਡੀਸ਼ਨ ਆਊਗੀ ਆਊਗੀ ਕਿਉਂਕਿ ਇਸੇ ਕਰਕੇ ਮੈਂ ਇਹ ਫੈਸਲਾ ਲੈਤਾ ਕਿ ਜੋ ਪੀੜਾ ਮੈਂ ਸਹਿ ਰਹੀ ਹਾਂ, ਮੇਰੇ ਤੋਂ ਬਾਅਦ ਕੋਈ ਹੋਰ ਨਾ ਸਹੇ ਪੰਜਾਬ ਦਾ।
ਜੀ। ਜੀ। ਸਿੱਪੀ ਸ਼ਰਮਾ ਜੀ, ਇਹ ਤੁਸੀਂ ਆਜ਼ਾਦ ਉਮੀਦਵਾਰ ਲੜ ਰਹੇ ਹੋ ਚੋਣ ਤੇ ਤੁਸੀਂ ਸੰਗਰੂਰ ਹਲਕੇ ਨੂੰ ਚੁਣਿਆ ਹੈ, ਅਜਿਹਾ ਕੀ ਕਾਰਨ ਹੈ ਕਿ ਤੁਸੀਂ ਸੰਗਰੂਰ ਨੂੰ ਹੀ ਚੁਣਿਆ ਹੈ?
ਹਾਂਜੀ ਮੈਮ ਦੇਖੋ, ਮੈਂ ਸੰਗਰੂਰ ਤੇ ਮਾਨਸਾ ਜ਼ਿਲ੍ਹੇ 'ਚ ਕੋਈ ਜ਼ਿਆਦਾ ਫਰਕ ਨਹੀਂ ਸਮਝਦੀ।
ਜੀ।
ਦੇਖੋ, ਜਿਹੜਾ ਸੰਗਰੂਰ ਜ਼ਿਲ੍ਹਾ ਗਾ, ਸੱਤਰ ਪਰਸੈਂਟ ਜਿਹੜੀ ਅੱਜ ਦੀ ਰਾਜਨੀਤਿਕ ਆ ਜਾਂ ਅੱਜ ਦੇ ਟਾਈਮ 'ਚ ਜੋ ਸਰਕਾਰ ਆ, ਸੱਤਰ ਪਰਸੈਂਟ ਆਪਣੇ ਸੰਗਰੂਰ ਜ਼ਿਲ੍ਹੇ ਦੀ ਕੈਬਨਿਟ ਮੰਤਰੀ ਨੇ।
ਹੂੰ। ਜੀ।
ਕੇਂਦਰ ਬਿੰਦੂ ਇੱਕ ਸਤਾ ਦਾ ਇਹੀ ਆ ਆਪਣਾ ਸੰਗਰੂਰ ਜ਼ਿਲ੍ਹਾ। ਇੱਥੋਂ ਦੇ ਜਿਹੜੇ ਕੈਬਨਿਟ ਮੰਤਰੀ ਨੇ, ਕਿਸੇ ਵੀ ਲੀਡਰ ਨੇ ਜੋ ਗੱਲਾਂ ਕਰਕੇ ਆਏ ਸੀ, ਨਸ਼ਾ, ਵੀਆਈਪੀ ਕਲਚਰ ਤੇ ਬੇਰੁਜ਼ਗਾਰੀ, ਤੇ ਤਿੰਨੇ ਕੋਈ ਗੱਲਾਂ ਦੁਬਾਰਾ ਕਦੇ ਦੁਹਰਾਈਆਂ ਨਹੀਂ ਹੈਗੀਆਂ।
ਜੀ। ਜੀ।
ਅੱਜ ਦੋ ਢਾਈ ਸਾਲ ਹੋ ਚੱਲੇ ਨੇ, ਉਹੀ ਗੱਲਾਂ ਯਾਦ ਕਰਾਉਣ ਆਏ ਵੀ ਤੁਸੀਂ ਸੱਤਰ ਪਰਸੈਂਟ ਸਰਕਾਰ ਕੈਬਨਿਟ ਮੰਤਰੀ ਦੀ ਸੰਗਰੂਰ ਜ਼ਿਲ੍ਹੇ 'ਚ ਆ।
ਹੂੰ। ਜੀ।
ਉਹਨਾਂ ਨੇ ਕੋਈ ਮੁੱਦਾ ਨਹੀਂ ਚੱਕਿਆ, ਆਪਣੇ ਮੁੱਦੇ ਭੁੱਲ ਗਏ। ਤੁਸੀਂ ਦੇਖੋ, ਦੋ ਢਾਈ ਸਾਲ ਤੋਂ ਇਹ ਬਾਹਰ ਵੀ ਨਹੀਂ ਨਿਕਲੇ।
ਹੂੰ।
ਅੱਜ ਐਮਪੀ ਦੀ ਵੋਟ ਆਈ ਹੈ, ਇੱਕ ਲੋਕਾਂ ਦੇ ਘਰਾਂ 'ਚ ਪੈਰਾਂ ਤੱਕ ਡਿੱਗਣ ਜਾ ਰਹੇ ਨੇ।
ਜੀ। ਇਸ ਦੇ ਨਾਲ ਹੀ ਅਮ, ਸਿੱਪੀ ਸ਼ਰਮਾ ਜੀ, ਜਦੋਂ ਹੁਣ ਤੁਸੀਂ ਚੋਣ ਦੇ ਲਈ ਲੜ ਅ, ਖੜੇ ਤਾਂ ਹੋ ਗਏ ਹੋ, ਤੁਹਾਡੇ ਕੀ ਮੁੱਦੇ ਰਹਿਣਗੇ ਜਿਹੜੇ ਤੁਸੀਂ ਪੰਜਾਬ ਦੇ ਲੋਕਾਂ ਦੇ ਲਈ ਚੁੱਕੋਗੇ?
ਹਾਂਜੀ। ਮੈਮ, ਸਾਡੇ ਮੁੱਦੇ ਤੇ ਇਹੀ ਰਹਿਣਗੇ ਪੰਜਾਬ ਦੇ ਲੋਕਾਂ ਲਈ ਕਿ ਬੇਰੁਜ਼ਗਾਰੀ ਤੇ ਨਸ਼ਿਆਂ ਲਈ ਘਰੇ।
ਜੀ। ਇਸ ਤੋਂ ਇਲਾਵਾ?
ਤੇ ਅਸੀਂ ਜੀ ਇਹੀ ਮੁੱਦੇ ਰੱਖਾਂਗੇ। ਜੋ ਪੰਜਾਬ ਦੀ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ, ਮੁੱਦੇ ਲੈ ਕੇ ਸੀ, ਉਹ ਮੁੱਦੇ ਭੁੱਲ ਚੁੱਕੇ ਨੇ। ਅਸੀਂ ਉਹ ਮੁੱਦੇ ਹੀ ਯਾਦ ਕਰਾਉਣ ਆਏ ਆ ਵੀ ਪੰਜਾਬ ਦਾ, ਮੈਂ ਕਹਿੰਦੀ, ਗਰੀਬ ਵਰਗ ਅੱਜ ਵੀ ਦੁਖੀ ਆ।
ਜੀ।
ਰੁਜ਼ਗਾਰ ਸਾਡੇ ਕੋਲ ਕਿਸੇ ਕੋਲ ਵੀ ਨਹੀਂ ਹੈਗਾ, ਕਿਸੇ ਵੀ ਫੀਲਡ ਨੂੰ ਲੈ ਲਓ। ਇੱਕ ਪਾਸੇ ਕਹਿੰਦੇ ਬਿਆਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ ਦੇਤੀਆਂ ਇਹਨਾਂ ਨੇ। ਮੈਂ ਕਹਿੰਦੀ ਆ, ਜਿਨ੍ਹਾਂ ਨੂੰ ਤੁਸੀਂ ਜੁਆਇਨਿੰਗ ਲੈਟਰ ਘਰ ਦਾ ਐਡਰੈਸ ਕਰਦੇ ਵੀ ਅਸੀਂ ਜੇ ਨੌਕਰੀਆਂ ਦੇਤੀਆਂ, ਵੀ ਤੁਸੀਂ ਉਹ ਲੋਕ ਅੱਜ ਵੀ ਧਰਨੇ ਦੇ ਰਹੇ ਜਿਨ੍ਹਾਂ ਨੇ ਜੁਆਇਨਿੰਗ ਲੈਟਰ ਦਿੱਤੇ, ਸੁਸਾਈਡ ਕਰ ਰਹੇ ਨੇ।
ਜੀ। ਜੀ।
ਬਲਜਿੰਦਰ ਕੌਰ ਭੈਣ ਸੁਣਿਆ ਹੋਊਗਾ ਜੋ ਤੁਸੀਂ, ਗਿਆਰਾਂ ਅਠਵੰਜਾ ਪ੍ਰੋਫੈਸਰ ਸੀ, ਉਹਨਾਂ ਨੇ ਸੁਸਾਈਡ ਕੀਤਾ।
ਜੀ ਜੀ ਜੀ। ਜੀ ਜੀ।
ਸਾਡੀ ਪੋਸਟਾਂ ਰੱਦ ਕਰਤੀਆਂ। ਜਿਹੜੇ ਮੀਤ ਹੇਅਰ ਸਾਨੂੰ ਕਹਿੰਦੇ ਸੀ ਕਿ ਅਸੀਂ ਤੁਹਾਡੀ ਭਰਤੀ ਕਰਾਂਗੇ, ਤੇ ਗੁਰੂ ਗੋਬਿੰਦ ਸਿੰਘ ਦੀ ਸਹੁੰ ਖਾਧੀ ਸਿੱਖਿਆ ਮੰਤਰੀ ਨੇ ਜੀ, ਜਦੋਂ ਮੈਂ ਟੈਂਕੀ ਤੇ, ਮਤਲਬ ਮੈਮ ਇਹਨਾਂ ਨੇ ਸਾਰੇ ਪਾਸੇ ਤੋੜੇ ਹੀ ਆ, ਕਿਹੜੇ ਪਾਸੇ ਸਾਡੀ ਉਹ ਕੀਤੀ ਆ।
ਜੀ। ਜੀ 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 ਜੀ
ਜਦੋਂ ਇਹ ਕਾਨੂੰਨ ਦੀ ਉਲੰਘਣਾ ਕਰ ਸਕਦੇ ਨੇ, ਜਦੋਂ ਕਾਨੂੰਨ ਦਾ ਫੈਸਲਾ ਚੁੱਕਿਆ ਵੀ ਛੇ ਸੌ ਛਿਆਲੀ ਪੀਟੀਆਂ ਨੂੰ ਭਰਤੀ ਕੀਤਾ ਜਾਵੇ, ਹਨਾ, ਇਹਨਾਂ ਦੀ ਮੈਰਿਟ ਲਿਸਟ ਜਾਰੀ।
ਜੀ
ਹੁਣ ਮੇਰੀ ਲੜਾਈ ਇਕੱਲੀ ਛੇ ਸੌ ਛਿਆਲੀ ਲਈ ਨਹੀਂ ਰਹੀ ਮੈਮ, ਹੁਣ ਇਹ ਮੇਰੀ ਲੜਾਈ ਹਰ ਉਹ ਪੰਜਾਬ ਦੇ ਮਜ਼ਦੂਰ ਲਗਾ ਲਓ, ਜਥੇਬੰਦੀ ਲਗਾ ਲਓ, ਜੋ ਇੱਕ ਮਜ਼ਦੂਰੀ ਕਰਦੇ ਨੇ।
ਜੀ
ਅਸੀਂ ਜਿਹੜੇ ਬੇਰੁਜ਼ਗਾਰ ਆ, ਸਾਰੇ ਇੱਕ ਮਜ਼ਦੂਰ ਆ, ਜਿਨ੍ਹਾਂ ਦੇ ਇੱਕ ਸ਼ੋਸ਼ਣ ਹੋ ਰਿਹਾ ਹੈਗਾ ਅੱਜ ਦੇ ਟਾਈਮ 'ਚ।
ਜੀ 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 ਤੇ ਇਸ ਦੇ ਨਾਲ ਹੀ ਕੀ ਤੁਹਾਡਾ ਜਥੇਬੰਦੀ ਤੁਹਾਡੀ ਜਿਹੜੀ ਹੈ ਉਹ ਸਾਥ ਦੇ ਰਹੀ ਹੈ ਤੁਹਾਡਾ?
ਹਾਂਜੀ ਮੈਮ। ਹਾਂਜੀ ਮੈਮ, ਮੇਰੀ ਜਥੇਬੰਦੀਆਂ ਜਿੰਨੇ ਵੀ ਬੇਰੁਜ਼ਗਾਰ ਨੇ, ਜਿੰਨੇ ਵੀ ਪੰਜਾਬ ਦੇ ਜਥੇਬੰਦੀਆਂ ਨੇ, ਉਹ ਮੇਰਾ ਸਾਥ ਦੇ ਰਹੀਆਂ। ਉਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਆਜ਼ਾਦ ਉਮੀਦਵਾਰ ਲੜਨ ਦੀ ਸੋਚ ਬਣਾਈ ਆ ਤੇ ਹੌਸਲਾ ਕੀਤਾ ਗਾ, ਕਿਉਂਕਿ ਮੈਮ ਹੋਰ ਤਾਂ ਸਾਨੂੰ ਬੇਰੁਜ਼ਗਾਰਾਂ ਨੂੰ ਕਿਹਨੇ ਹੌਸਲਾ ਦੇਣਾ ਸੀ? ਜੇ ਹੌਸਲਾ ਦੇਣਾ ਹੁੰਦਾ ਜਾਂ ਕੁਝ ਵੀ ਇਦਾਂ ਦੀ ਸਪੋਰਟ ਕਰਨੀ ਹੁੰਦੀ, ਸ਼ਾਇਦ ਅਸੀਂ ਬੇਰੁਜ਼ਗਾਰ ਨਾ ਹੁੰਦੇ ਜਾਂ ਸਾਨੂੰ ਨਵੀਂ ਸਰਕਾਰਾਂ ਨਾ ਚੁਣਨੀਆਂ ਪੈਂਦੀਆਂ।
ਜੀ, ਇਸ ਦੇ ਨਾਲ ਕੀ ਤੁਹਾਡੀ ਕਿਸੇ ਹੋਰ ਜਥੇਬੰਦੀ ਦੇ ਵਿੱਚੋਂ ਕੋਈ ਤੁਹਾਡਾ ਸਾਥੀ ਚੋਣ ਆਜ਼ਾਦ ਉਮੀਦਵਾਰ ਦੇ ਵਜੋਂ ਲੜ ਰਹੇ ਨੇ ਕਿ ਤੁਸੀਂ ਹੀ ਹੋ?
ਨਹੀਂ ਮੈਮ, ਸਾਡੀ ਜਥੇਬੰਦੀ ਚ ਹੋਰ ਕੋਈ ਨਹੀਂ, ਸਾਡੀ ਜਥੇਬੰਦੀ ਚ ਮੈਂ ਹੀ ਹਾਂ sippy sharma, ਕੇਜਰੀਵਾਲ ਦੀ ਮੂੰਹ ਬੋਲੀ ਭੈਣ।
ਜੀ, ਇਸ ਤੋਂ ਇਲਾਵਾ ਤੁਸੀਂ ਤਾਂ ਇਕੱਲੇ ਹੋ, ਚੋਣ ਪ੍ਰਚਾਰ ਦੀ ਕੀ ਸਟ੍ਰੈਟਜੀ ਰਹੇਗੀ ਤੁਹਾਡੀ ਫਿਰ?
ਮੈਮ ਉਹ ਸਾਡੀ ਟੀਮ ਹੈਗੀ ਆ, ਉਹ ਸਾਡੀ ਟੀਮ ਦੇ ਅਕੋਰਡਿੰਗ ਸਾਰੀ ਪਲੈਨਿੰਗ ਚੱਲ ਰਹੀ ਆ। ਵੀ ਦੇਖੋ ਮੈਮ, ਅਸੀਂ ਇੱਕ ਤਾਂ ਬੇਰੁਜ਼ਗਾਰ ਆ, ਸਾਡੇ ਕੋਲ ਫਾਈਨੈਂਸ਼ੀਅਲੀ ਵੀ ਇੰਨੀ ਕੋਈ ਸਪੋਰਟ ਨਹੀਂ ਹੈਗੀ, ਪਰ ਜਿੰਨਾ ਵੀ ਸਾਡੇ ਤੋਂ ਹੋਊਗਾ ਉਸ ਦੇ ਅਕੋਰਡਿੰਗ ਅਸੀਂ ਉੱਦਾਂ ਦਾ ਹੀ ਪ੍ਰਚਾਰ ਕਰਾਂਗੇ, ਕਿਉਂਕਿ ਅਸੀਂ ਤਾਂ ਕੋਈ ਖਾਨਦਾਨੀ ਜਾਂ ਸਾਡੀ ਬੈਕਬੋਨ ਸਟਰੋਂਗ ਨਹੀਂ ਹੈਗੀ ਜੇ ਸਾਨੂੰ ਵੀ ਸਪੋਰਟ ਹੈ ਪਿੱਛੋਂ ਕਿਸੇ ਦੀ ਸਾਡੇ ਕੋਲ, ਕਿਉਂਕਿ ਨਾ ਅਸੀਂ ਸੱਤਾਧਾਰੀ ਹੈਗੇ ਆ, ਨਾ ਸਾਨੂੰ ਇਹਨਾਂ ਦਾ ਪਤਾ, ਪਰ ਅਸੀਂ ਸਰਕਾਰਾਂ ਨੂੰ ਦੱਸਣਾ ਚਾਹੁੰਦੇ ਕਿ ਅਸੀਂ ਬੇਰੁਜ਼ਗਾਰ ਆ, ਵੀ ਤੁਸੀਂ ਸਾਡੇ ਨਾਲ ਧੱਕਾ ਕੀਤਾ, ਅਸੀਂ ਤਾਂ ਆਪਣੇ ਭੈਣ ਭਰਾਵਾਂ ਦੀ ਆਵਾਜ਼ ਲਈ ਅੱਗੇ ਆ ਰਹੇ ਹਾਂ।
ਜੀ ਜੀ, ਇਸ ਦੇ ਨਾਲ ਹੀ ਤੁਸੀਂ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜਨ ਦਾ ਫੈਸਲਾ ਕੀਤਾ, ਤੁਸੀਂ ਕਿਸੇ ਪਾਰਟੀ ਨੂੰ ਕਿਉਂ ਨਹੀਂ ਚੁਣਿਆ ਹੈਗਾ?
ਹਾਂਜੀ ਹਾਂਜੀ
ਕੀ ਤੁਹਾਨੂੰ ਉਹਨਾਂ ਪਾਰਟੀਆਂ ਦੇ ਉੱਤੇ ਭਰੋਸਾ ਨਹੀਂ ਰਿਹਾ?
ਮੈਮ, ਸਾਡੀ ਭਰਤੀ ਨੂੰ ਦੋ ਹਜ਼ਾਰ ਗਿਆਰਾਂ ਚ ਆਈ ਸੀ, ਅੱਜ ਦੋ ਹਜ਼ਾਰ ਚੌਵੀ ਚੱਲ ਰਿਹਾ, ਤੇਰਾਂ ਸਾਲ ਹੋ ਚੱਲੇ ਨੇ।
ਜੀ।
ਜੇ ਕੋਈ ਵੀ ਦੋ ਹੋਰ ਪਾਰਟੀਆਂ ਦੀ ਗੱਲ ਕਰਾਂ, ਜੇ ਕਰਨੀ ਹੁੰਦੀ ਉਹ ਕਰ ਦਿੰਦੇ, ਜੇ ਉਹਨਾਂ ਚ ਚੰਗੀਆਂ ਹੁੰਦੀਆਂ ਸ਼ਾਇਦ ਆਪਾਂ ਨੂੰ ਆਮ ਪਾਰਟੀ ਚੁਣਨ ਦੀ ਲੋੜ ਹੀ ਨਹੀਂ ਪੈਣੀ ਸੀ।
ਜੀ।
ਜੇ ਕਿਤੇ ਉਹ ਚੰਗੇ ਹੁੰਦੇ, ਉਹਨਾਂ ਨੇ ਸਾਡਾ ਸਾਥ ਦਿੱਤਾ ਹੁੰਦਾ, ਸਾਨੂੰ ਕੀ ਨਹੀਂ ਕੀਤਾ? ਸਭ ਨੇ ਆਪਣੀ ਰੋਟੀਆਂ ਸੇਕੀਆਂ ਮੈਮ। ਆਮ ਪਾਰਟੀ ਨੇ ਵੀ ਆ ਕੇ ਉਹੀ ਮੁੱਦੇ ਤੇ ਜਦੋਂ ਕਾਂਗਰਸ ਸਰਕਾਰ ਸੀ, ਆ ਕੇ ਕੇਜਰੀਵਾਲ ਜੀ ਨੇ ਬੜਾ ਸੋਹਣਾ ਸਟੰਟ ਖੇਡਿਆ, ਮੇਰੀ ਭੈਣ ਆ ਨੀਚੇ ਆ ਜਾ।
ਜੀ
ਹਰ ਇੱਕ ਧਰਨਾ ਵਾਸੀ ਕੋਲ ਗਏ ਜਿਹੜੇ ਧਰਨਾ ਲਾ ਰਹੇ ਸੀ, ਕਿਸਾਨਾਂ ਦੇ ਹਮਦਰਦੀ ਬਣੇ।
ਹੂੰ
ਅੱਜ ਉਹੀ ਕਿਸਾਨ ਅੱਜ ਵੀ ਧਰਨਾ ਲਾ ਕੇ ਬੈਠੇ ਨੇ, ਅੱਜ ਕਿਉਂ ਨਹੀਂ ਜਾਂਦੇ ਹੈਗੇ?
ਜੀ ਜੀ ਜੀ। ਕੀ ਤੁਹਾਡੇ ਜਿਹੜੇ ਤੁਸੀਂ ਮੁੱਦੇ ਗਿਣਵਾਏ ਆ ਕਿ ਤੁਸੀਂ ਜਿਹੜੇ ਤੁਹਾਡੇ ਜਦੋਂ ਤੁਸੀਂ ਇਲੈਕਸ਼ਨਸ ਲੜੋਗੇ ਤਾਂ ਤੁਹਾਡੇ ਮੁੱਦੇ ਨਸ਼ੇ ਹੋਣਗੇ ਜਾਂ ਫਿਰ ਜਿਹੜਾ ਤੁਸੀਂ ਕਿਹਾ ਹੈ ਕਿ ਬੇਰੁਜ਼ਗਾਰੀ ਦਾ ਹੋਵੇਗਾ, ਕੀ ਕਿਸਾਨੀ ਮੁੱਦਾ ਤੁਹਾਡੇ ਲਈ ਅਹਿਮ ਹੋਵੇਗਾ?
ਹਾਂਜੀ ਹਾਂਜੀ ਮੈਮ, ਕਿਸਾਨੀ ਮੁੱਦਾ ਵੀ ਹੋਊਗਾ ਮੈਮ। ਕਿਉਂ? ਦੇਖੋ ਕਿਸਾਨੀ ਵੀ ਇੱਕ ਧਰਨਾ ਗਾ ਨਾ, ਜਥੇਬੰਦੀ ਉਹ ਵੀ ਤਾਂ ਸਾਡੇ ਨਾਲ ਹੀ ਨੇ, ਪੀੜਤ ਨੇ।
ਜੀ ਜੀ।
ਕਿਉਂ ਵੀ ਇੱਕ ਤਰ੍ਹਾਂ ਦਾ ਦੇਖੋ ਕਿਸਾਨੀ ਕਰ ਰਹੇ ਨੇ, ਕਈ ਕਿਸਾਨ ਬਿਲਕੁਲ ਛੋਟੇ ਨੇ ਜ਼ਿਮੀਦਾਰ, ਕਈ ਵੱਡੇ ਨੇ।
ਜੀ। ਜੀ।
ਜਿਹੜੇ ਛੋਟੇ ਜ਼ਿਮੀਦਾਰ ਨੇ ਉਹ ਸਾਡੇ ਭੈਣ ਭਰਾ, ਉਹਨਾਂ ਨੂੰ ਘਰ ਚਲਾਉਣਾ ਬਹੁਤ ਮੁਸ਼ਕਲ ਆ ਮੈਮ। ਜੇ ਸਾਡੇ ਕੋਲ ਰੁਜ਼ਗਾਰ ਹੋਊਗਾ, ਸਰਕਾਰ ਸਾਡੀ ਗੱਲਾਂ ਸੁਣਨਗੀਆਂ, ਮੈਂ ਕਹਿੰਦੀ ਹਾਂ ਛੋਟੇ ਜ਼ਿਮੀਦਾਰ ਵੀ ਕਿਉਂ ਬੈਠਣਗੇ?
ਜੀ। ਹੂੰ।
ਜਿਹੜਾ ਘਰੋਂ ਸੌਖਾ ਬੰਦਾ ਉਹ ਕਦੇ ਨਹੀਂ ਮੈਮ ਧੁੱਪਾਂ 'ਚ ਵੀ ਮਰਵੇਗਾ।
ਜੀ। ਜਿਹੜਾ ਤੁਸੀਂ ਹੁਣ ਚੋਣ ਲੜ ਰਹੇ ਹੋ, ਇਹ ਕੀ ਤੁਹਾਡਾ ਨਿੱਜੀ ਫੈਸਲਾ ਹੈ ਜਾਂ ਤੁਹਾਡੀ ਜਥੇਬੰਦੀ ਦਾ ਫੈਸਲਾ ਹੈ, ਤੁਸੀਂ ਮਿਲ ਕੇ ਸਭ ਨੇ ਲਿਆ ਹੈ?
ਮੈਮ, ਇਹ ਮੇਰਾ ਨਿੱਜੀ ਫੈਸਲਾ ਵੀ ਆ ਤੇ ਸਾਡੀ ਜਥੇਬੰਦੀ ਦਾ ਵੀ ਆ, ਕਿਉਂਕਿ ਮੈਮ ਦੇਖੋ ਮੇਰੇ ਕੋਲ ਖੋਣ ਨੂੰ ਕੁਝ ਵੀ ਨਹੀਂ ਹੈਗਾ। ਮੇਰੇ ਹਸਬੈਂਡ ਦੀ ਵੀ ਡੈਥ ਹੋ ਚੁੱਕੀ ਹੈ।
ਜੀ।
ਠੀਕ ਹੈ, ਕੋਈ ਮੇਰਾ ਬੱਚਾ ਵੀ ਨਹੀਂ ਹੈਗਾ ਜਿਹਦੇ ਸਹਾਰੇ ਮੈਂ ਲੱਗਾ।
ਜੀ ਜੀ।
ਚਾਹੇ ਮੇਰਾ ਕੁਝ ਹੋਵੇ ਨਾ ਹੋਵੇ, ਮੈਨੂੰ ਨਹੀਂ ਪਤਾ ਮੇਰਾ ਕੀ ਹੋਣਾ ਕੀ ਨਹੀਂ ਹੋਣਾ, ਬਟ ਮੇਰੇ ਜੇ ਕਰਨ ਨਾਲ ਜਾਂ ਲੜਨ ਨਾਲ ਬੋਲਣ ਨਾਲ ਮੇਰੇ ਹੋਰ ਕਿਸੇ ਭੈਣ ਭਰਾ ਦਾ ਕੋਈ ਸੁੱਖ ਮਿਲਦਾ ਗਾ, ਸੁਧਾਰ ਹੁੰਦਾ ਗਾ, ਤੇ ਮੈਨੂੰ ਬਹੁਤ ਖੁਸ਼ੀ ਹੋਵੇਗੀ ਜੇ ਸਾਡੀ ਗਰੀਬਾਂ ਦੀ ਸੁਣੀ ਜਾਊਗੀ, ਕਿਉਂਕਿ ਸਰਕਾਰਾਂ ਆਉਂਦੀਆਂ ਨੇ, ਵਾਅਦੇ ਕਰਦੀਆਂ ਨੇ, ਮੁੱਕਰ ਜਾਂਦੀਆਂ ਨੇ, ਕਿਉਂਕਿ ਇਹਨਾਂ ਨੇ ਆਪਦੇ ਪਿੰਡੇ ਤੇ ਨਹੀਂ ਹੰਡਾਇਆ ਹੁੰਦਾ ਮੈਮ।
ਜੀ। ਹੂੰ। ਜੀ।
ਇਹਨੇ ਗੱਲਾਂ ਕਰਦੇ ਨੇ ਅਸੀਂ ਆਮ ਘਰਾਂ ਦੇ, ਬਟ ਇਹ ਆਮ ਘਰਾਂ ਦੇ ਨਹੀਂ ਹੈਗੇ ਸੀ ਮੈਮ।
ਜੀ।
ਆਮ ਘਰਾਂ ਦੇ ਜਿਹੜੇ ਆਮ ਪਾਰਟੀ ਦੇ ਐਮਐਲਏ ਸੀ, ਉਹ ਤਾਂ ਵਿਚਾਰੇ ਅੱਜ ਵੀ ਆਪਦੇ ਪਿੰਡਾਂ 'ਚ ਬੈਠੇ, ਉਹਨਾਂ ਨੂੰ ਪਿੰਡਾਂ ਦੇ ਲੋਕ ਵੀ ਘੱਟ ਪੁੱਛਦੇ ਨੇ।
ਜੀ।
ਪਰ ਜਿਹੜੇ ਬਾਹਰੋਂ ਪੜ੍ਹ ਕੇ ਆਏ ਸੀ, ਜਿਨ੍ਹਾਂ ਦੀ ਬੈਕਬੋਨ ਸਟਰੋਂਗ ਆ, ਉਹੀ ਕੈਬਨਿਟ ਮੰਤਰੀ ਬਣੇ ਨੇ ਅੱਜ ਆਮ ਪਾਰਟੀ 'ਚੋਂ।
ਜੀ।
ਜਿਨ੍ਹਾਂ ਨੇ ਨਸ਼ੇ ਦੀ ਮਾਰ ਕਰ ਝੱਲੀ ਆ, ਠੀਕ ਹੈ, ਜਿਨ੍ਹਾਂ ਦਾ ਧੀ ਪੁੱਤ ਮਰਿਆ ਗਾ, ਜਿਨ੍ਹਾਂ ਨੇ ਬੇਰੁਜ਼ਗਾਰੀ ਝੱਲੀ ਆ, ਉਹ ਆਮ ਘਰਾਂ ਦੇ ਨੇ ਜਿਨ੍ਹਾਂ ਨੇ ਦੁੱਖ ਹੰਢਾਇਆ ਗਾ।
ਜੀ।
ਇਹਨਾਂ ਨੂੰ ਤਾਂ ਪਤਾ ਹੀ ਨਹੀਂ ਦੁੱਖ ਕੀ ਹੁੰਦਾ ਗਾ।
ਜੀ। ਅ ਸ਼ਰਮਾ ਜੀ, ਤੁਸੀਂ ਚੋਣ ਤਾਂ ਲੜ ਰਹੇ ਹੋ, ਕੀ ਤੁਹਾਨੂੰ ਪਹਿਲਾਂ ਕਿਸੇ ਹੋਰ ਪਾਰਟੀਆਂ ਦੇ ਵੱਲੋਂ ਆਫਰ ਨਹੀਂ ਆਏ ਕਿ ਤੁਸੀਂ ਸਾਡੀ ਪਾਰਟੀ ਦੇ ਹੁਣ ਮਤਲਬ ਪਾਰਟੀ ਦੇ ਵੱਲੋਂ ਚੋਣ ਲੜ ਰਹੇ ਹੋ?
ਹਾਂਜੀ ਮੈਮ। ਹਾਂਜੀ ਮੈਮ। ਨਹੀਂ ਮੈਮ, ਏਦਾਂ ਤਾਂ ਗੱਲਾਂ ਚੱਲਦੀਆਂ ਹੀ ਰਹਿੰਦੀਆਂ ਨੇ, ਪਰ ਅਸੀਂ ਕਿਸੇ ਪਾਰਟੀ ਦਾ ਕੋਈ ਸਾਥ ਨਹੀਂ ਲੈਤਾ, ਨਾ ਹੀ ਮੈਮ ਸਾਨੂੰ ਕਿਸੇ ਉਹ ਆ, ਕਿਉਂਕਿ ਦੇਖੋ ਕਿਸੇ ਟਾਈਮ ਅਸੀਂ ਸਾਰੀਆਂ ਪਾਰਟੀਆਂ ਨੂੰ ਨਿੰਦਿਆ,
ਜੀ।
ਠੀਕ ਹੈ, ਉਹੀ ਅੱਜ ਅਸੀਂ ਪਾਰਟੀ ਦਾ ਸਾਥ ਲੈਂਦੇ ਆ ਹਨਾ, ਉਹੀ ਪਾਰਟੀਆਂ, ਉਹੀ ਸਾਡੀ ਜਨਤਾ ਕਹੇਗੀ ਅੱਜ ਫੇਰ ਅਸੀਂ ਉਹਨਾਂ ਕਰਕੇ, ਕਿਉਂਕਿ ਅਸੀਂ ਉਹਨਾਂ ਤੋਂ ਹੋ ਕੇ ਅਸੀਂ ਕਿਤੇ ਆਮ ਪਾਰਟੀ ਚੁਣੀ ਸੀ, ਕਿਤੇ ਨਾ ਕਿਤੇ ਅਸੀਂ ਆਪਣੇ ਭਾਈਚਾਰੇ ਨਾਲ ਫੇਰ ਦਗਾ ਕਰ ਰਹੇ ਹਾਂ।
ਜੀ। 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 ਜੀ।
ਕਿਉਂਕਿ ਮੈਮ ਅਸੀਂ ਫੇਮਸ ਹੋਣ ਲਈ ਨਹੀਂ ਕਰ ਰਹੇ, ਅਸੀਂ ਰਾਜਨੀਤਿਕ 'ਚ ਉੱਪਰ ਵੀ ਬੈਠਣ ਲਈ ਨਹੀਂ ਕਰ ਰਹੇ, ਅਸੀਂ ਤਾਂ ਆਪਣੀ ਆਵਾਜ਼ ਨੂੰ ਬੁਲੰਦ ਕਰਨ ਲਈ ਲੜ ਰਹੇ ਹਾਂ।
ਜੀ।
ਕਿਉਂਕਿ ਜਦੋਂ ਅਸੀਂ ਧਰਨੇ ਲਾਉਂਦੇ ਹਾਂ ਜਾਂ ਸਾਡੀ ਅਸੀਂ ਜਿਹੜੀ ਮੰਗ ਰੱਖਦੇ ਹਾਂ, ਸਾਨੂੰ ਕੋਈ ਲੀਡਰ ਕੋਈ ਮੰਤਰੀ ਮਿਲਦਾ ਨਹੀਂ ਹੈਗਾ।
ਜੀ।
ਜੇ ਅਸੀਂ ਇਸ ਪੋਜੀਸ਼ਨ ਤੇ ਹੋਵਾਂਗੇ, ਅਸੀਂ ਆਪਣਾ ਹੱਕ ਲੈ ਕੇ, ਅਸੀਂ ਆਪਣੀ ਆਵਾਜ਼ ਚੱਕ ਕੇ ਮਿਲ ਸਕਦੇ ਹਾਂ, ਆਪਣਾ ਹੱਕ ਲੈ ਸਕਦੇ ਹਾਂ।
ਜੀ। ਤੇ ਇਸ ਤੋਂ ਇਲਾਵਾ ਕੀ ਤੁਹਾਡੇ ਜਿਹੜੇ ਸੰਗਰੂਰ ਦੇ ਆਮ ਲੋਕ ਨੇ ਸਾਥ ਦੇ ਰਹੇ ਨੇ ਤੁਹਾਡਾ?
ਹਾਂਜੀ ਮੈਮ, ਮੋਸਟਲੀ ਅਜੇ ਤੱਕ ਤਾਂ ਸਪੋਰਟਰ ਆ ਜੀ ਮੈਮ, ਉਹਨਾਂ ਦੇ ਹੌਸਲੇ ਨਾਲ ਪਿਆਰ ਨਾਲ ਹੀ ਅੱਗੇ ਵਧ ਰਹੇ ਹਾਂ ਮੈਮ ਲੋਕਾਂ ਦੇ।
ਜੀ। ਜੀ।
ਬਾਕੀ ਮੈਮ ਆਉਣ ਵਾਲਾ ਟਾਈਮ ਦੱਸੇਗਾ ਜੀ।
ਜੀ। ਤੇ ਤਿਆਰੀ ਪੂਰੀ ਖਿੱਚ ਲਈ ਹੈ ਹੁਣ ਚੋਣ ਲੜਨ ਦੀ?
ਹਾਂਜੀ ਮੈਮ, ਸਾਡੀ ਤਿਆਰੀ ਪੂਰੀ ਖਿੱਚ ਲਈ ਹੈ ਮੈਮ, ਕਿਉਂਕਿ ਦੇਖੋ ਮੈਮ ਅਸੀਂ ਬੇਰੁਜ਼ਗਾਰ ਹਾਂ, ਸਾਡੇ ਤੋਂ ਜਿੰਨਾ ਹੋਊਗਾ ਜਿੰਨਾ ਅਸੀਂ ਕਰ ਸਕੇ, ਸਾਨੂੰ ਕਿਉਂਕਿ ਇਹਨਾਂ ਚੀਜ਼ਾਂ ਦੀ ਨੌਲੇਜ ਵੀ ਨਹੀਂ ਹੈਗੀ।
ਜੀ। ਜੀ।
ਅਸੀਂ ਹੁਣ ਐ ਤਾਂ ਹੈ ਨਹੀਂ ਅਸੀਂ ਕਿਸੇ ਹੋਰ ਪਾਰਟੀ ਵਾਲੇ ਨੂੰ ਪੁੱਛਾਂਗੇ ਜੀ ਆਹ ਫਾਰਮ ਭਰਨਾ ਜੀ, ਆਹ ਕਿਵੇਂ ਭਰਿਆ ਜਾਊਗਾ ਜੀ ਦੱਸਿਓ।
ਜੀ।
ਅਸੀਂ ਜਿੰਨਾ ਵੀ ਸਾਡੀ ਸੂਝਵਾਨ ਆ, ਅਸੀਂ ਇੱਕ ਦੂਜੇ ਨਾਲ ਸਲਾਹ ਕਰਕੇ ਦਫ਼ਤਰਾਂ 'ਚ ਜਾ ਕੇ ਬਸ ਉਹੀ ਕਰ ਰਹੇ ਹਾਂ ਮੈਮ। ਜਿੰਨਾ ਸਾਡੇ ਤੋਂ ਹੋਊਗਾ, ਅਸੀਂ ਉਨਾ ਕਰਾਂਗੇ।
ਤੇ ਤੁਸੀਂ ਸੁਣਿਆ ਹੈ, ਸੰਗਰੂਰ ਤੋਂ ਆਜ਼ਾਦ ਉਮੀਦਵਾਰ ਚੋਣ ਲੜ ਰਹੇ ਨੇ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਸਿੱਪੀ ਸ਼ਰਮਾ। ਉਹਨਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ, ਆਪਣੇ ਜਥੇਬੰਦੀ ਦੇ ਨਾਲ ਮਿਲ ਕੇ ਉਹ ਚੋਣ ਲੜਨਗੇ ਤੇ ਨਾਲ ਪੰਜਾਬ ਦੇ ਮੁੱਦਿਆਂ ਨੂੰ ਚੁੱਕਣਗੇ। ਤਾਂ ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਸੰਗਰੂਰ ਲੋਕ ਸਭਾ ਹਲਕਾ ਹੌਟ ਸੀਟ ਬਣ ਗਈ ਹੈ। ਕਾਫੀ ਜ਼ਿਆਦਾ ਇਸ ਵਾਰ ਦਿਲਚਸਪ ਮੁਕਾਬਲਾ ਸੰਗਰੂਰ ਦੇ ਵਿੱਚ ਦੇਖਣ ਨੂੰ ਮਿਲੇਗਾ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।